1984 ਕੱਲੂਕਾਰ ਦੇ ਆਰੰਭਤਾ ਤੇ ਸ਼ਹੀਦਾ ਦੀ ਮਿੱਠੀ ਯਾਦ ਵਿੱਚ ਸ਼ੌਮਨੀ ਕਮੇਟੀ ਤੇ ਹੋਰ ਸਿੱਖ ਜੋਥੇਬੰਦੀਆਂ ਵੱਲੋਂ ਗੁਰਦੁਆਰਾ ਸ਼੍ਰੀ ਅਟਲ ਰਾਏ ਜੀ ਵਿਖੇ 1984 ਕੱਲੂਕਾਰ ਦੇ ਪਹਿਲੇ ਸ਼ਹੀਦ ਭਾਈ ਮਹੰਗਾ ਸਿੰਘ ਬੱਬਰ ਦੀ ਮਿੱਠੀ ਯਾਦ ਵਿੱਚ ਅਖੰਡ ਪਾਠ ਸਾਹਿਬ ਦੀ ਪੂਜਾ ਪਾਈ ਗਈ ਸ਼ਹੀਦੇ ਪਰਿਵਾਰਕ ਮੈਂਬਰਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਸਤਨਾਮ ਵਾਈਗਰੂ ਦਾ ਜਾਪ ਕਰਦੇ ਅਸ਼ਕਾਲ ਤੱਕ ਸਾਪਤੀ ਅਰਦਾਸ ਕੀਤੀ ਗਈ ਤੇ ਸ਼ਹੀਦ ਪਰਿਵਾਰਾਂ ਦਾ ਸਨਮਾਨ ਹੋਇਆ ਗੱਲਬਾਤ ਕਰਦੇ ਆਂ ਸ਼੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਗबीर ਸਿੰਘ ਜੀ ਤੇ ਪ੍ਰੋਫੈਸਰ ਬਲਜਿੰਦਰ ਸਿੰਘ ਤੇ ਐਡਵੋਕੇਟ ਭਗਵੰਤ ਸਿੰਘ ਸਿਆਲਕਾ ਨੇ ਦੱਸਿਆ ਕਿ ਉਹਨਾਂ ਨੂੰ 84 ਦਾ ਹਮਲਾ ਕਾਂਗਰਸ ਸਰਕਾਰ ਨੇ ਕੀਤਾ। ਭਾਜਪਾ ਨੇ ਕਰਵਾਇਆ, ਕਾਲੀਦਲ ਸਰਕਾਰ ਨੇ ਸਹਿਯੋਗ ਦਿੱਤਾ। ਉਹਨਾਂ ਨੇ ਕਿਹਾ ਕਿ 1 ਜੂਨ ਨੂੰ ਕੇਂਦਰ ਸਰਕਾਰ ਦੇ ਵੱਲੋਂ ਟੈਂਕਾਂ ਤੇ ਤੂਪਾ ਤਨਾਦ ਕਰਕੇ ਸੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ। ਬੀਐਸਐਫ ਤੇ ਸੀਆਰਪੀਏਐਫ ਦੇ ਵੱਲੋਂ ਜਿੱਥੇ ਗੋਲੀਆਂ ਚਲਾਈਆਂ ਗਿਆ ਨੇ ਹੱਥੇ ਲੋਕਾਂ ਦਾ ਕਤਲੇਆਮ ਹੋਇਆ ਹੈ ਸਰਕਾਰ ਦੀਆਂ ਗੋਲੀਆਂ ਦਾ ਸਾਡੇ ਸਿੰਘਾਂ ਨੇ ਮੂਤ ਤੋੜ ਜਵਾਬ ਦਿੱਤਾ ਜਿਸ ਦੇ ਵਿੱਚ ਭਾਈ ਮਹੰਗਾ ਸਿੰਘ ਬੱਬਰ ਸ਼ਹੀਦ ਹੋਏ ਤੇ 2 ਜੂਨ ਨੂੰ ਦੀਵਾਨ ਸਾਹਿਬ ਮੰਜੀ ਹਲ ਵਿਖੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ ਜਿਸ ਨੂੰ ਸਿੱਕ ਕਮ ਕਰਦੇ ਪੁਲਾਹ ਨਹੀਂ ਸਕਦੀ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਹੀਦ ਹੋਏ ਸਿੱਖ ਜੁਨਾ ਦੇ ਪਰਿਵਾਰ ਅੱਜ ਵੀ ਇਨਸਾਫ ਤੇ ਆਜ਼ਾਦੀ ਲਈ ਸੰਘਰਸ਼ੀਲ ਨੇ ਜਦ ਤੱਕ ਉਹਨਾਂ ਨੂੰ ਆਜ਼ਾਦੀ ਤੇ ਆਪਣਾ ਅਧਿਕਾਰ ਨਹੀਂ ਮਿਲਦਾ ਇਹ ਸੰਘਰਸ਼ ਜਾਰੀ ਰਹੇਗਾ Oh. <laughs> ਉਹਨਾਂ ਤੋਂ 84 ਦੇ ਸ਼ਹੀਦ ਭਾਈ ਮਹੰਗਾ ਸਿੰਘ ਬੱਬਰ ਜੋ ਕਿ ਗੁਰਦੁਆਰਾ ਬਾਬਾ ਅਟਲ ਰਾਜ ਸਾਹਿਬ ਵਿਖੇ 1 ਜੂਨ ਨੂੰ ਨੀਂਮ ਪੌਂਚੀ ਦਸਤਿਆਂ ਤੇ ਨਾਲ ਜੂਝਦੇ ਹੋਏ ਬਗੈਰ ਕਿਸੇ ਪ੍ਰੇਕਾੜ ਤੇ ਚਲੀ ਹੋਈ ਗੋਲੀ ਦਾ ਜਵਾਬ ਦੇਂਦੇ ਹੋਏ ਬੱਬਰ ਖਾਲਸਾ ਜਥੇਬੰਦੀ ਦੇ ਭਾਈ ਸੁਖਦੇਵ ਸਿੰਘ ਬੱਬਰ ਦੀ ਅਗਵਾਈ ਦੇ ਵਿੱਚ ਉਹ ਸ਼ਹੀਦ ਹੋਏ ਉਹਨਾਂ ਦੀ ਯਾਦ ਦੇ ਵਿੱਚ ਅੱਜ ਇੱਥੇ ਸਮੂਹ ਸੰਗਤਾਂ ਇਕੱਤਰ ਹੋਈਆਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਹਨ ਅਤੇ ਉਪਰੰਤ ਕੀਰਤਨ ਅਤੇ ਅਰਦਾਸ ਕੀਤੀ ਗਈ ਹੈ। ਇਹਦੇ ਨਾਲ ਨਾਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਭਾਈ ਅਮਰੀਕ ਸਿੰਘ ਜੀ, ਜਰਨੈਲ ਸੁਖ ਸਿੰਘ ਜੀ ਅਤੇ ਸਮੂ ਸਿੰਘ ਸਿੰਘ ਜੀ ਸਿੰਘਾਂ ਨੂੰ ਅੱਜ ਅਤਿ ਨਤਮਸਤਕ ਕੀਤਾ ਗਿਆ ਹੈ ਕਿਉਂਕਿ ਕੱਲੂ ਕਾਰਾ ਸਪਤਾ ਅੱਜ ਤੋਂ ਆਰੰਭ ਹੋਇਆ ਜੋ ਕਿ 6 ਜੂਨ ਦੇ ਬਾਅਦ ਵੀ 8 9 ਜੂਨ ਤੱਕ ਲਗਾਤਾਰ ਇੱਕ ਗੋਲੀਬਾਰੀ ਜਿਹੜੀ ਸੀਗੀ ਉਹ ਚੱਲਦੀ ਰਹੀ ਹੋਰ ਇਸ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬਿਲਕੁਲ ਢਾਹ ਢੇਰੀ ਕਰਤਾ ਗਿਆ ਤੋਪਾਂ ਅਤੇ ਟੈਂਕਾਂ ਦੇ ਨਾਲ ਇੱਥੇ ਮੈਂ ਦੱਸਣਾ ਜ਼ਰੂਰੀ ਸਮਝਦਾ ਹਾਂ ਕਿ ਸਰਕਾਰ ਨੇ 1965 ਅਤੇ 1971 ਦੇ ਉਹਨਾਂ ਟੈਂਕਾਂ ਦਾ ਇਸਤੇਮਾਲ ਕੀਤਾ ਸੀਗਾ ਵਿਜੈਨਤਾ ਟੈਂਕਾਂ ਦਾ ਜਿਹੜੇ ਕੀ ਟੈਂਕ ਜਿਹੜੇ ਸੀਗੇ ਉਹ ਦੁਸ਼ਮਣ ਦੇਸ਼ ਪਾਕਿਸਤਾਨ ਦੇ ਨਾਲ ਲੜਦੇ ਹੋਏ ਇਸਤੇਮਾਲ ਕੀਤੇ ਗਏ ਸਿਗੇ ਹੋਰ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਸੱਤ ਟੈਂਕ ਜਿਹੜੇ ਸਿਗੇ ਉਹ ਜਿਹੜੇ ਸਿਗਾ ਘੱਲੂ ਘਾਰਾ ਉਸ ਦੌਰਾਨ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸੱਤ ਟੈਂਕ ਆਏ ਸਿਗੇ ਸੋ ਇਤਨੇ ਘਾਤਕ ਹਥਿਆਰਾਂ ਦੇ ਨਾਲ ਗੈਸਾਂ ਦੇ ਨਾਲ ਸਾਡੇ ਸਿੰਘਾਂ ਦੇ ਨਾਲ ਉਹਨਾਂ ਨੇ ਜ਼ੁਲਮ ਕੀਤੇ ਤਸ਼ੱਦਦ ਕੀਤੇ ਜਿਹੜੇ ਦੁੱਤ ਚੁੰਗਦੇ ਬੱਚੇ ਸਿਗੇ ਉਹਨਾਂ ਨੂੰ ਪਿਸ਼ਟ ਮਾਰ ਕਰਕੇ ਗੋਲੀਆਂ ਮਾਰ ਕਰਕੇ ਸ਼ਹੀਦ ਕੀਤਾ ਗਿਆ ਇਹ ਕੱਲੂਕਾਰਾ ਨਾ ਤਾਂ ਸਾਨੂੰ ਭੁੱਲਿਆ ਹੈ ਨਾ ਹੀ ਅਸੀਂ ਇਸ ਨੂੰ ਮਾਫ਼ ਕਰ ਸਕਦੇ ਹਾਂ ਪਰ ਆਉਣ ਵਾਲੀ ਪੀੜ੍ਹੀ ਜੋ ਕਿ 1984 ਤੋਂ ਪਹਿਲਾਂ ਜਿਹੜੀ ਜਨਮੀ ਸੀਗੀ 1984 ਦੇ ਬਾਅਦ ਵੀ ਜਿਹੜੀ ਜਨਮੀ ਸੀਗੀ ਉਹਨਾਂ ਨੂੰ ਵੀ ਇਹ ਕੱਲੂਕਾਰਾ ਜਿਹੜਾ ਹੈ ਹੁਣ ਤੱਕ ਯਾਦ ਹੈ ਸੋ ਬੇਨਤੀ ਹੈ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਮੂਹ ਸਿੱਖ ਸੰਗਤ ਨੂੰ ਬਾਣੀ ਅਤੇ ਬਾਣੇ ਦੇ ਨਾਲ ਜੋੜ ਕੇ ਰੱਖਣ ਜੇ ਦੇ ਨਾਲ ਕਿ ਅਸੀਂ ਆਪਣੀ ਵਿਰਾਸਤ ਨੂੰ ਸੰਭਾਲ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਜੀ ਜੇ ਜੀਵੇ ਪਤ ਲੱਤੀ ਜਾਏ ਸਭ ਹਰਾਮ ਜੇਤਾ ਕਿਛਾਏ ਸੂਰਸੋ ਪਹਿਚਾਨੀਏ ਜੋ ਲਰੇ ਦੀਨ ਕੇ ਜੇ ਤੁਰਜਾ ਪੁਰਜਾ ਕੱਟ ਮਰੇ ਕਬ ਹੋਣਾ ਛਾੜਾ ਖੇਤ ਸਮੁੱਚੀ ਵਿਸ਼ਵ ਭਰ ਦੀ ਦੁਨੀਆ ਨੂੰ ਪਤਾ ਹੈ ਕਿ ਭਾਰਤ ਸਰਕਾਰ ਵੱਲੋਂ ਭਾਰਤ ਦੇ ਉਹ ਮਸ਼ਿੰਦੇ ਜਿਨ੍ਹਾਂ ਨੇ ਇਸ ਭਾਰ ਪ੍ਰਦੇਸ਼ ਨੂੰ ਆਜ਼ਾਦ ਕਰਨ ਵਾਸਤੇ ਫਾਂਸੀਆਂ ਦੇ ਰਸਤੇ ਚੁਮੇ ਆਪਣੀਆਂ ਜਾਇਦਾਦਾਂ কুরਬ ਕਰਵਾਈਆਂ ਕਾਲੇ ਪਾਣੀ ਦੀਆਂ ਸਜਾਵਾਂ ਕੱਟੀਆਂ ਉਹਨਾਂ ਦੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਚਲਾਏ ਹੋਏ ਨਵੇਂ ਪੰਥ ਨੂੰ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਆਰਾਮਦਾਸ ਗੁਰ ਜਿਨ ਸਿਰੇ ਅੱਤੇ ਨੇ ਸਵਾਰਿਆ ਗੇਸ ਪਾਵਨ ਪੁਤ్ర ਅਸਥਾਨ ਦੇ ਚਾਰ ਦਰਵਾਜੇ ਹਨ ਕਿਉਂਕਿ ਉਪਦੇਸ਼ ਚੋਂ ਵਰਨਾ ਕੋ ਸਾਂਝਾ ਉਸ ਮਹਾਨ ਸਤਿਗੁਰੂ ਸੱਤੇ ਪਾਤਸ਼ਾਹ ਮਹਾਰਾਜ ਦੇ ਦਰ ਘਰ ਦੇ ਉੱਤੇ ਜੂਨ 1984 ਨੂੰ ਸਮੇਂ ਦੀ ਭਾਰਤ ਸਰਕਾਰ ਵੱਲੋਂ ਅਤੇ ਭਾਰਤੀ ਫੌਜ ਵੱਲੋਂ ਹਮਲਾ ਕਰਕੇ ਜਿੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਉੱਪਰ ਗੋਲੇ ਦਾਗੇ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਾਹ ਢੇਰੀ ਕੀਤਾ ਗਿਆ ਅਤੇ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਦੇ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਕਰਨ ਆਈਆਂ ਸੰਗਤਾਂ ਜਿਨ੍ਹਾਂ ਵਿੱਚ ਕੱਲੇ ਸਿੱਖ ਹੀ ਨਹੀਂ Hindu, Muslim ਤੇ ਵੱਖ-ਵੱਖ ਧਰਮਾਂ ਦੇ ਲੋਕ ਆਪਣੀ ਅਕੇਗਤਾ ਤੇ ਸ਼ਰਧਾ ਭੇਟ ਕਰਨ ਵਾਸਤੇ ਆਏ ਉਹਨਾਂ ਬੇਦੋਸ਼ੇ ਲੋਕਾਂ ਨੂੰ ਸ਼ਹੀਦ ਕੀਤਾ ਗਿਆ ਉਥੇ ਨਾਲ ਹੀ ਅੱਜ 1 ਜੂਨ ਵਾਲੇ ਦਿਨ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸਿੱਖ ਕੌਮ ਦੇ ਹੀਰੋ ਭਾਈ ਮਹਿੰਗਾ ਸਿੰਘ ਜੀ ਬੱਬਰ ਅਤੇ ਹੋਰ ਗੁਰਮਖ ਪਿਆਰਿਆਂ ਨੂੰ ਸ਼ਹੀਦ ਕੀਤਾ ਗਿਆ ਉਪਰੰਤ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਵਾਲੇ ਭਾਈ ਸ਼ਬੀਖ ਸਿੰਘ ਜੀ ਜਰਨਲ ਅਤੇ ਬਾਬਾ ਥਾਰਾ ਸਿੰਘ ਜੀ ਭਾਈ ਮਰੀਕ ਸਿੰਘ ਜੀ ਹੋਰ ਬੇਅੰਤ ਸੂਰਬੀਰ ਬਹਾਦਰ ਯੋਧਿਆਂ ਨੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਪਾਵਨ ਬਖਸ਼ਿਸ਼ ਭਰੇ ਬਚਨ ਸੂਰਾਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ ਉਰਜਾ ਪੁਰਜਾ ਕਟ ਮਰੇ ਕਬੂ ਨਾ ਛਾ ਲਖੇਤ ਉਹਨਾਂ ਮਰਦ ਬਹਾਦਰ ਸੂਰਬੀਰ ਬਹਾਦਰ ਯੋਧਿਆਂ ਨੇ ਥੋੜੀ ਗਿਣਤੀ ਵਿੱਚ ਹੁੰਦਿਆਂ ਹੋਇਆਂ ਭਾਰਤੀ ਫੌਜ ਨੂੰ ਜਿਹੜਾ ਹੈ ਉਹ ਚਣੇ ਚਬਾਏ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਇਹ ਇੱਕ ਮਿਸਾਲ ਵਿਸ਼ਵ ਦੇ ਵਿੱਚ ਕਾਇਮ ਹੈ ਉਹਨਾਂ ਸੂਰਬੀਰ ਬਹਾਦਰ ਯੋਧਿਆਂ ਦਾ ਸ਼ਹੀਦੀ ਦਿਹਾੜਾ ਸ਼ਹੀਦੀ ਹਫਤਾ ਅੱਜ ਤੋਂ ਆਰੰਭ ਹੋਇਆ ਅੱਜ ਭਾਈ ਮਹਿੰਗਾ ਸਿੰਘ ਦੀ ਬੱਬਰ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖ-ਵੱਖ ਜਥੇਬੰਦੀਆਂ ਵੱਲੋਂ ਇਸ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ੁਰਕੀ ਬਾਣੀ ਦੇ ਭੋਗ ਪਏ ਗੁਰਮਤ ਸਮਾਗਮ ਹੋਏ ਸੋ ਗੁਰੂ ਕੀ ਸੰਗਤ ਸਾਨੂੰ ਇਹਨਾਂ ਸ਼ਹਾਦਤ ਭਰੇ ਦਿਹਾੜਿਆਂ ਤੋਂ ਪੱਲੂ ਘਾਰਿਆਂ ਤੋਂ ਇਹ ਸੰਦੇਸ਼ ਮਿਲਦਾ ਹੈ ਕਿ ਭਾਈ ਵਧ ਤੋਂ ਵਧ ਗੁਰੂ ਵਾਲੇ ਬਣੀਏ ਅਮਰ ਸ਼ਕੇ ਤਿਆਰ ਬਰ ਤਿਆਰ ਹੋਈਏ ਆਪਣੇ ਬੱਚਿਆਂ ਨੂੰ ਉੱਚ ਵਿਦਿਆਦਿਵਾ ਕੇ بڑے بڑے ਅਹੁਦਿਆਂ ਦੇ ਉੱਤੇ ਸੇਵਾ ਕਰਨ ਦਾ ਮਾਣ ਜਿਹੜਾ ਉਹ ਮਿਲੇ ਤਾਂ ਕਿ ਰਾਜ ਕਰੇਗਾ ਖਾਲਸਾ باقی ਰਹੇ ਨਾ ਕੋਈ ਦਾ ਮਕਸਦ ਸੰਕਲਪ ਜਿਹੜਾ ਉਹ ਪੂਰਾ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ